ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਮੱਝਾਂ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਮਗਰ ਬੂਰੀ ਕੱਟੀ ਨੀਲੀ ਰਾਵੀ ਵਿੱਚ ਪੈਂਦੀ, ਰੇਟ ਵਿੱਚ ਹੋਊਗਾ, ਤੇ ਇੱਕ ਹੈਗੀ ਗੱਬਣ, ਰੇਟ ਹੋਣਗੇ ਜਮਾਂ ਰਲਦੇ ਮਿਲਦੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਤਿੰਨੇ ਦੇ ਤਿੰਨੇ ਨਗ ਵਿਕਾਊ ਆ, ਦੋ ਸੂਈਆਂ ਵੀ ਇੱਕ ਗੱਬਣ। ਚੱਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਬਾਈ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ ਸੇਖਾ ਤੋਂ ਧੂਰੀ ਨੂੰ, ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ ਜੱਗੀ ਡੇਅਰੀ ਫਾਰਮ।
ਠੀਕ ਹੈ।
ਜਦੋਂ ਬਰਨਾਲੇ ਕੰਨੀਓਂ ਆਓਗੇ, ਅੱਧਾ ਕਿਲੋਮੀਟਰ ਆ ਕੇ ਆਪਣਾ ਰੋਡ ਦੇ ਉੱਤੇ ਹੀ ਫਾਰਮ ਹੈਗਾ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਜੀ।
ਤਿੰਨ ਝੋਟੀਆਂ, ਦੋ ਸੂਈਆਂ ਵੀ ਇੱਕ ਗੱਬਣ।
ਹਾਂ ਬਾਈ ਜੀ, ਇੱਕ ਗੱਭਣ ਤਿਆਰ ਹੈਗੀ, ਬਾਕੀ ਦੋ ਸੂਈਆਂ ਵੀ ਨੇ, ਇੱਕ ਦੇ ਮਗਰ ਕੱਟੀ ਬਹੁਤ ਟੌਪ ਆ ਗਈ।
ਬੂਰੀ ਜਿਹੜੀ ਪਹਿਲੇ ਨੰਬਰ ਝੋਟੀ ਖੜੀ ਆ ਤਾਜੀ ਸੂਈ ਵੀ, ਸੂਆ ਕਿਹੜਾ ਸੂਈ ਵੀ ਆ?
ਬੂਰੀ। ਸੂਆ ਦੂਜਾ ਸੂਈ ਆ ਬਾਈ ਜੀ, ਤੇ ਦੂਜਾ ਸੂਆ ਗਈ।
ਠੀਕ ਹੈ।
ਐ ਮੰਨ ਲਓ ਵੀ ਅੱਜ ਚੌਥਾ ਪੰਜਵਾਂ ਕੁ ਦਿਨ ਇਹਨੂੰ ਸੂਈ ਨੂੰ।
ਠੀਕ ਹੈ, ਚਾਰ ਪੰਜ ਦਿਨ ਹੋ ਗਏ ਦੂ।
ਅੰਦਰੋਂ ਇੱਧਰ ਬੰਨੀਆਂ ਕਰਕੇ ਨਾ ਤਾਂ ਉਧਰ ਨੂੰ ਥੋੜਾ ਜਿਹਾ ਭੱਜਦੀਆਂ ਨੇ।
ਠੀਕ ਹੈ, ਦੂ ਸੋ ਦੂਜਾ ਸੂਆ ਸੂਈ ਆ, ਦਿਨ ਕਿਵੇਂ ਸੂਈ ਨੂੰ ਹੋ ਗਿਆ?
ਅੱਜ ਪੰਜਵਾਂ ਕੁ ਦਿਨ ਆ ਬਾਈ ਜੀ ਸੂਈ ਨੂੰ,
ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਤੇ ਵੱਡੀ ਵੱਡੀ ਵਜਨ ਵਜੂਦ ਬਹੁਤ ਆ ਹਨਾ।
ਬਹੁਤ ਟੌਪ ਕਲਾਸ ਆ।
ਸਿੰਘ ਮੂੰਹ ਮੱਥਾ ਦੇਖੋ ਯਾਰ, ਕਿਆ ਬਾਤਾਂ, ਚੰਗਾ ਵਜਨ ਵਜੂਦ ਆ। ਦੂਜਾ ਸੂਆ ਸੂਈ ਸੂਈ, ਸ਼ਾਮ ਦਾ ਟਾਈਮ ਹੁਣ ਚਵਾਈ ਇਹਨਾਂ ਦੀ ਹੋਣੀ ਆ, ਤੇ ਫੁੱਲ ਸਾਈਜ਼ ਦੇ ਵਿੱਚ ਝੋਟੀ ਆ ਗਈ।
ਆ ਬਾਈ ਵੀਰੇ ਕਰੀ
ਧਾਰਾਂ ਪਹਿਲਾਂ ਮਾਰ ਕੇ ਦਿਖਾਉਣੇ ਚਾਹੁੰਦੀ, ਦੇਖ ਸਕਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾਉਣੇ ਪਏ ਆ। ਵਧੀਆ ਬੱਚਾ ਚੜਦੀ ਆ।
ਆਲੇ ਵੀਰੇ, ਕੋਈ ਇਹ ਨਹੀਂ ਵੀ ਬੱਚਾ ਨਹੀਂ ਲਊਗੀ, ਬੱਚਾ ਨਹੀਂ ਚੜਦੀ ਜਾਂ ਮੈਂ ਉਹ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਵੀਰੇ।
ਠੀਕ ਹੈ, ਠੀਕ ਹੈ,
ਕੋਈ ਥਣ ਘੱਟ ਵੱਧ ਹੋਵੇ, ਸ਼ਾਲਾ ਭੂਰ ਹੋਵੇ, ਜੇਰ ਰਹਿੰਦੀ ਹੋਵੇ, ਕੋਈ ਵੀ ਭਾਰ ਦੀ ਸ਼ਿਕਾਇਤ ਹੋਵੇ, ਐ ਮੰਨ ਯਾਰ ਜਿੰਨੇ ਡੰਗਰ ਦੇ ਵਿੱਚ ਅੰਗ ਹੁੰਦੇ ਨੇ, ਹਰ ਇੱਕ ਅੰਗ ਦੀ ਆਪਣੀ ਇੱਕ ਸੌ ਦਸ ਪਰਸੈਂਟ ਜ਼ਿੰਮੇਵਾਰੀ ਆ।
ਉਸ ਗੱਲ ਦੇ ਦੇਣਦਾਰ। ਠੀਕ ਹੈ, ਕਿਆ ਬਾਤ ਆ, ਗਾਡਰਾਂ ਲਗਾ ਜਾਵਾਂ ਹਨਾ।
ਬਾਕੀ ਇੱਕ ਹੋਰ ਚੀਜ਼ ਆ ਬਾਈ, ਐ ਮੰਨ ਲਾ ਵੀ ਬਿਜਲੀ ਤੇ ਆਪਾਂ ਨੂੰ ਸੁੱਚ ਛੱਡਣ ਨੂੰ ਟਾਈਮ ਲੱਗਦਾ, ਉਸ ਤੋਂ ਪਹਿਲਾਂ ਲਾਹ ਲੈਂਦੀ ਆ।
ਸੋ ਆਹ ਦੇਖੋ, ਧਾਰਾਂ ਮਾਰਦੇ ਥੱਲੇ ਇਹਦੇ ਹੁਣ।
ਹੁਣ ਕਹਿਣ ਨੂੰ ਆਪਾਂ ਇਹਨੂੰ ਹਰਿਆਣੇ ਵਾਲੀ ਵੀ ਕਹਿ ਸਕਦੇ ਆ, ਰਾਜਸਥਾਨ ਵਾਲੀ ਵੀ ਕਹਿ ਸਕਦੇ ਆ, ਲੋਕਲ ਲਈ ਆ ਜਮਾ।
ਠੀਕ ਹੈ, ਲੈਤੀ ਲੋਕਲ ਆ।
ਇੱਕ ਪਸ਼ਮਾ ਦਿਖਾ ਦੇ ਪਹਿਲਾਂ ਨੇੜੇ ਲਾ ਕੇ ਵੀ ਕਿਸੇ ਵੀ ਥਣ ਦੀ ਕੂਲੀ ਹੋਵੇ।
ਠੀਕ ਹੈ, ਮਾਰ ਦੇ ਧਾਰਾਂ ਮਾਰ ਦੇ। ਸੋ ਪਸਮਾ ਦੇਖੋ, ਥਣ ਗਾਡਰ ਆ ਗਿਆ ਜਮਾ।
ਆ ਲਓ
ਸੋ ਆਹ ਦੇਖੋ ਯਾਰ।
ਚੁਆਈ ਹਰ ਇੱਕ ਚੀਜ਼ ਦੀ ਯਾਰ, ਲੈ ਚਾਹੇ ਗਲਾਸ ਧਰ ਕੇ ਥੱਲੇ ਚੋ ਲਿਓ, ਇਹ ਨਹੀਂ ਵੀ ਧਾਰ ਖਿੰਡ ਜੂਗੀ।
ਠੀਕ ਹੈ, ਵੀ ਚੋਣ ਚਾਣ ਤੇ ਇੱਕ ਨੰਬਰ ਅੰਬਾ ਕਸਰੇ ਮਾਰ ਦੇ ਧਾਰਾਂ ਦੇ।
ਮੈਂ ਕਿਹਾ ਟੌਪ ਹੀ ਆ ਬਾਈ ਯਾਰ ਹਰ ਇੱਕ ਚੀਜ਼ ਦੀ, ਭੋਰਾ ਵੀ ਨਹੀਂ ਹੱਥ ਧਰਾਏਗੀ ਕਿਸੇ ਪਾਸਿਓਂ ਵੀ।
ਕਿੰਨਾ ਦੁੱਧ ਆ ਹੁਣ ਚੋਣ ਵਾਲਾ,
ਬਾਈ ਜੀ ਬਾਰਾਂ ਕਿਲੋ ਬੌਲੀ ਤਿਆਰ ਆ ਜਮਾ ਨੈਟ ਜਿਹੜੀ ਇਹਦੇ ਥੱਲੇ ਆ ਇਸ ਟਾਈਮ।
ਤੇ ਇਹਦਾ ਰੇਟ ਕੀ ਆ?
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਵੀਰ ਜੀ ਮੁੱਲ ਹੈ ਇਹਦਾ।
ਮਾਨਤਾਨ ਕਰ ਦਾਂਗੇ,
ਹਾਂ ਮਾਨਤਾਨ ਕਰ ਦਿਆਂਗੇ, ਮਾਨਤਾਨ ਤਾਂ ਆਇਆ ਵੀਰੇ ਯਾਰ ਜਦੋਂ ਕੋਈ ਚੱਲ ਕੇ ਆਉਂਦਾ ਦੂਰੋਂ, ਮੂੰਹੋਂ ਮੰਗੇ ਤਾਂ ਨਾ ਕੋਈ ਦਿੰਦਾ ਤੇ ਨਾ ਆਪਾਂ ਨੂੰ ਆਪ ਨੂੰ ਹੀ ਹੁੰਦਾ ਜਦੋਂ ਕੋਈ ਭੈਣ ਭਰਾ ਵੀਰ ਚੱਲ ਕੇ ਆਉਂਦਾ।
ਭਾਅ ਲਾਊਗਾ ਤਾਂ ਆਪਾਂ ਦੇਵਾਂ।
ਹੁਣ ਆਪਾਂ ਪਿੱਛਾਂ ਪਰਸੋਂ ਦੇ ਉੱਤੇ ਜਦੋਂ ਵੀਡੀਓ ਪਾਈ ਆ, ਉਹ 'ਚ ਇੱਕ ਵਹਿੜ ਪਾਈ ਸੀ ਆਪਾਂ, ਇਧਰੋਂ ਬਠਿੰਡੇ ਕੰਨੀਓ ਕੁੜੀ ਆਈ ਵਿਚਾਰੀ ਕੱਲੀ ਉਹ ਆਈ, ਉਹ ਕਹਿੰਦੀ ਬਾਈ ਮੇਰੇ ਤਿੰਨ ਧੀਆਂ ਹੀ ਧੀਆਂ ਨੇ।
ਜੀ, ਠੀਕ ਹੈ।
ਆਪਾਂ ਕਸਮੀ ਗੱਲ ਇਹ ਆ, ਲੱਗੇ ਮੁੱਲ ਉਹਨੂੰ ਵਹਿੜ ਦਿੱਤੀ।
ਚਲੋ ਪੈਸੇ ਤਾਂ ਚੱਲਦੇ ਰਹਿੰਦਾ ਸਾਰਾ ਦਿਨ ਹਨਾ,
ਹਾਂ ਬਾਈ, ਇਹ ਜ਼ਰੂਰੀ ਨਹੀਂ ਹੁੰਦਾ ਕਿਉਂਕਿ ਵੀਡੀਓ ਆ ਜਿਹੜੀ ਬਾਈ ਜੀ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਇੱਕ ਬੰਦਾ ਅੱਜ ਦੀ ਘੜੀ ਦੇਖਦਾਗਾ ਹਨਾ।
ਜੈਨੂਅਨ ਗੱਲ ਆ। ਤੇ ਅੱਗੇ ਆ ਜਾਓ ਦੋ ਨੰਬਰ ਤੇ,
ਹਾਂ ਬਾਈ, ਇਹਨੂੰ ਸਾਰਿਆਂ ਨੂੰ ਪਹਿਲਾਂ ਮੈਂ ਨਾਲੋਂ ਪਹਿਲਾਂ ਬੱਚਾ ਦਿਖਾ ਦੇ ਇਹਦੇ ਮਗਰ, ਟੌਪ ਕਲਾਸ ਬੱਚਾ ਪੂਰਾ,
ਬੂਰੀ ਕੱਟੀ ਹਨਾ, ਬੂਰੀ ਕੱਟੀ। ਦਿਨ ਕਿਆ ਹੋ ਗਏ,
ਪੂਰੀ ਵੀ ਆ ਨਾਲ ਨੀਲੀ ਰਾਵੀ ਵੀ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਬਾਈ ਜੀ ਦਸ ਦਿਨ ਹੋ ਗਏ,
ਠੀਕ ਹੈ,
ਬਾਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਇਹ ਮੈਂ ਥੋੜਾ ਜਿਹਾ ਉੱਪਰਾ ਕਰ ਗਈ ਸੀ ਆਪਣੇ ਕੋਲੇ ਆ ਕੇ, ਦੋ ਚਾਰ ਦਿਨ ਇਹਨੇ ਖਾਧਾ ਪੀਤਾ ਘੱਟ, ਦੁੱਧ ਹੁਣ ਨੂੰ ਐ ਮੰਨ ਲਓ ਵੀ ਇਹ ਪੰਦਰਾਂ ਕਿਲੋ ਵੀ ਕਰ ਜਾਂਦੀ।
ਠੀਕ ਹੈ। ਹੁਣ ਬਾਰਾਂ ਜਮਾ ਚੋਣ ਵਾਲਾ ਨੈਟ ਆ।
ਹਾਂ, ਬਾਰਾਂ ਕਿਲੋ ਜਮਾ ਚੋਣ ਵਾਲਾ ਨੈਟ ਆ, ਚਾਹੇ ਕੋਈ ਵੀ ਵੀਰ ਤੋਲ ਕੇ ਕੰਡਾ ਲਾ ਕੇ ਲਿਜਾ ਸਕਦਾਗਾ।
ਠੀਕ ਹੈ,
ਚਵਾ ਪਸ਼ਮਾ ਆ ਬੱਚਾ ਲਾ ਲਾ, ਹੱਥ ਧਰਾ ਨਹੀਂ ਹੈਗਾ ਜਮਾ ਹੀ, ਬੰਨ ਕੱਟੀ ਪੁੱਤ।
ਠੀਕ ਹੈ। ਵਧੀਆ ਬੱਚਾ ਛੱਡਿਆ ਤੇ ਮਿੰਟ ਇੱਕ ਚ ਕਰੰਟ ਮਾਰਿਆ ਜਮਾ ਹਨਾ।
ਆਹ ਦੇਖ ਲੈ ਬਾਈ, ਪੂਰੀ ਕਿਸੇ ਪਾਸੇ ਕੋਈ ਵੀ ਥਣ ਘੱਟ ਵੱਧ ਹੋਵੇ, ਕੋਈ ਪਸ਼ਮਾ ਕੂੜਾ ਹੋਵੇ, ਆਪਾਂ ਨਹੀਂ ਫੜਾ ਪੁੱਤ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਮੈਂ ਕਿਹਾ ਬਾਈ ਜਮਾ ਕੋਈ ਵੀ ਭੈਣ ਭਰਾ ਮੇਰਾ ਵੀਰ ਕੋਈ ਵੀ ਮੰਗਾਉਂਦਾ ਆਨਲਾਈਨ, ਹਰ ਇੱਕ ਚੀਜ਼ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਠੀਕ ਹੈ। ਮਾਰ ਦੇ ਧਾਰਾਂ।
ਮਤਲਬ ਇਹ ਨਹੀਂ ਗੱਲ ਹੋਊਗੀ ਵੀ ਕਿਸੇ ਪਾਸੇ ਵੀ ਕੋਈ ਜਾਨਵਰ ਹੱਥ ਧਰਾ ਹੋਊਗਾ।
ਤੋ ਦੇਖੋ ਯਾਰ ਕਿਆ ਬਾਤਾਂ, ਨਜ਼ਾਰੇ ਦੇ ਨਾਲ ਚੋਣ, ਮਗਰ ਬੂਰੀ ਕੱਟੀ ਨੀਲੀ ਰਾਵੀ ਚ ਪੈਂਦੀ, ਧਾਰਾਂ ਮਾਰ ਕੇ ਦਿਖਾ ਦੰਬਾ ਕਸਰੋਂ ਚ ਮਾਰਦੀ ਧਾਰਾਂ ਇਹਦੇ।
ਬਾਕੀ ਹੋਰ ਗੱਲ ਆ ਵੀਰੇ, ਦੁੱਧ ਇਹ ਮੈਂ ਚੌਦਾਂ ਕਿਲੋ ਦੇਊਗੀ, ਪਾਈਆ ਘੱਟ ਵੀ ਨਹੀਂ ਦਿੰਦੀ, ਆਪਣੀ ਗਾਰੰਟੀ ਆ ਪੂਰੀ।
ਰੇਟ ਕੀ ਰਹੂ ਇਹਦਾ?
ਇੱਕ ਲੱਖ ਪੱਚੀ ਹਜ਼ਾਰ।
ਤੋਰੀ ਬਾਹਰ ਨੂੰ। ਇਹ ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ।
ਹਾਂ ਬਾਈ ਜੀ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਠੀਕ ਹੈ
ਐ ਮੰਨ ਲਓ ਵੀ ਕਿਸੇ ਪਾਸਿਓਂ ਵੀ ਮੈਂ ਲੇਵਾ ਦਿਖਾ ਦੇ ਚਾਰ ਚੁਫੇਰਿਓਂ। ਬਾਕੀ ਇੱਕ ਹੋਰ ਗੱਲ ਆ ਬਾਈ, ਇਹਨਾਂ ਨੂੰ ਕੋਈ ਇਹ ਨਹੀਂ ਵੀ ਆਪਾਂ ਬਾਜ਼ਾਰ ਛੱਡ ਕੇ ਵੀਡੀਓ ਬਣਾਉਣ ਲੱਗੇ ਆ।
ਜੀ, ਠੀਕ ਹੈ,
ਰਾਤ ਲਾਈਟ ਭੱਜ ਗਈ ਸੀਗੀ ਹਨੇਰੀ ਕਾਰਨ, ਸਾਡੇ ਤੇ ਤਾਰਾਂ ਟੁੱਟ ਗਈਆਂ ਸੀ।
ਠੀਕ ਹੈ,
ਇਹ ਜੇ ਕੋਈ ਵੀ ਵੀਰ ਆਪਾਂ ਤੋਂ ਕਸਮ ਖਵਾਉਣੀ ਚਾਹੁੰਦਾ ਹੋਵੇ ਨਾ, ਆਪਾਂ ਕਸਮ ਵੀ ਕਰ ਸਕਦੇ ਆ ਮਾਲ ਦੀ।
ਠੀਕ ਹੈ।
ਸਾਢੇ ਸੱਤ ਵਜੇ ਇਹ ਚੋਈਆਂ ਨੇ, ਕੋਈ ਤਿੰਨ ਵਜੇ ਦੀ ਨਹੀਂ ਚੋਈਆਂ, ਕੋਈ ਚਾਰ ਵਜੇ ਦੀ ਨਹੀਂ ਚੋਈਆਂ।
ਚਲ ਕੋਈ ਗੱਲ। ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਚੌਦਾਂ ਕਿਲੋ ਪਾ ਦੂਗੀ ਖੁੱਲਾ ਬਾਈ ਜੀ, ਆਰਾਮਦਾਰੀ ਦਾ।
ਠੀਕ ਹੈ। ਤੀਜੇ ਨੰਬਰ ਆਪਾਂ ਗੱਭਣ ਦੇਖ ਰਹੇ ਆ ਜਿਹੜੀ,
ਹਾਂ ਬਾਈ ਜੀ, ਦੂਜਾ ਸੂਆ ਸੂੰਦੀ ਹੈਗੀ।
ਮਾੜਾ ਜਿਹਾ ਮੱਥੇ ਤੇ ਫੁੱਲ ਹੈਗਾ ਨਾ।
ਹਾਂ, ਮਾੜਾ ਜਿਹਾ ਫੁੱਲ ਹੈਗਾ, ਮਤਲਬ ਸਿੰਘ ਰਿੰਗ ਸਿੰਘ ਆ ਪੂਰਾ ਟੌਪ ਤੇ ਲੇਵੇ ਦੀ ਫਿਟਿੰਗ ਐ ਮੰਨ ਲਓ ਰਿੰਗ ਚ ਗਾਵਾਂ ਨਹੀਂ ਹੁੰਦੀਆਂ ਬਾਹਰਲੇ ਦੇਸ਼ ਵਾਲੀਆਂ, ਉਹੀ ਫਿਟਿੰਗ ਆ ਗਈ ਜਮਾ।
ਠੀਕ ਹੈ, ਠੀਕ ਹੈ। ਤੇ ਕਿੰਨੇ ਦਿਨ ਕੱਢਦੀ ਹੈ?
ਬਾਈ ਜੀ ਹਜੇ ਦਿਨ ਤਾਂ ਲੈ ਜੂਗੀ ਪੰਜ ਸੱਤ ਹਫ਼ਤਾ ਵੀ ਲੈ ਸਕਦੀ ਹੈਗੀ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਗਿਆਰਾਂ ਕਿਲੋ ਦੱਸਿਆ ਮਾਲਕ ਨੇ ਵੀ ਪਹਿਲਣ ਥੱਲੋਂ ਚੋਇਆਗਾ, ਦੂਜਾ ਸੂਆ ਸੂੰਦੀ ਆ।
ਠੀਕ ਹੈ,
ਐ ਮੰਨ ਲਓ ਵੀ ਸੂਏ ਵਾਂਗਰ ਦੋ ਕਿਲੋ ਦਾ ਵੱਟਾ ਪੈ ਹੀ ਜਾਂਦਾ ਆ।
ਸੋ ਬਾਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਹਨਾ?
ਹਾਂ, ਬਾਰਾਂ ਕਿਲੋ ਖੁੱਲਾ ਪਾ ਦੂਗੀ ਬਾਈ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਜਿਹੜਾ ਬਾਈ ਇਹਦਾ ਰੇਟ ਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਇੱਕ ਬਾਰਾਂ ਦੀ ਦੇ ਦਾਂਗੇ।
ਹਾਂ ਬਾਈ, ਮਾਨਤਾਨ ਕਰ ਦਿਆਂਗੇ, ਇੱਕ ਵਾਰ ਐਂ ਦੇ ਦਿਆਂਗੇ, ਕੋਈ ਗੱਲ ਨਹੀਂ। ਜਦੋਂ ਤੂੰ ਕਹਿੰਦਾ ਢਿੱਲੋਂ ਯਾਰੀ ਦੋਸਤੀ ਤੇਰੇ ਨਾਲ ਵੀ ਉਨੀ ਆ।
ਠੀਕ ਹੈ, ਇੱਕ ਲੱਖ ਬਾਰਾਂ ਹਜ਼ਾਰ ਦੀ। ਤੇ ਮੂਹਰੇ ਸਾਥੀ ਕੁੰਬੜਾ ਜਮਾਣੀ, ਮਿਲਕ ਵੇਨ ਵਗੈਰਾ ਦੇਖੋ ਜਮਾ ਨਜ਼ਾਰੇਦਾਰ।
ਬਾਈ ਜੀ ਪਿੰਡੇ ਇਹੋ ਜਿਹੇ ਆ, ਜਮਾ ਰੇਸ਼ਮ ਵਰਗੇ ਪਿੰਡੇ ਆ।
ਠੀਕ ਹੈ, ਤੇ
ਝੋਟੀ ਦੀਆਂ ਦੇਖ ਲੈ ਪਿੰਡੇ ਤੇ ਨਾੜਾਂ ਦਿਖਾ ਦੇ, ਕੱਲੀ ਕੱਲੀ ਨਾੜ ਖੜੀ ਆ ਪਿੰਡੇ ਦੇ ਵਿੱਚ।
ਜੈਨੂਨ ਗੱਲ ਆ। ਤੇ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ ਆ ਗਿਆ ਨੰਬਰ, ਹਨਾ?
ਹਾਂ ਬਾਈ ਜੀ।
ਦੋ ਸੂਈਆਂ ਸਵਾਈਆਂ ਤੇ ਇੱਕ ਗੱਬਣ, ਜੱਗੀ ਡੇਰੀ ਫਾਰਮ ਬਰਨਾਲਾ। ਤਿੰਨਾਂ ਝੋਟੀਆਂ 'ਚ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣੀ।